ਬਾਈ ਸਤਿ ਸ਼੍ਰੀ ਅਕਾਲ ਜੀ, ਆਪਾਂ ਬੋਲ ਦਿਆਂਗੇ ਧੰਨ ਧੰਨ ਬਾਬਾ ਭਾਣੇ ਵਾਲੇ ਪੈਸਟੀਸਾਈਡ ਲੌਂਗੋਵਾਲ ਸਸਤੇ ਰੇਟਾਂ ਦੀ ਦੁਕਾਨ ਤੋਂ। ਤੇ ਬਾਈ ਆਪਣੇ ਕੋਲੇ ਆਏ ਸੀਗੇ ਅੱਜ ਦਵਾਈ ਲੈਣ ਤੇ ਆਪਣੀ ਵੀਡੀਓ ਦੇਖ ਕੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ ਜੀ?
ਬਾਜਕ ਪਿੰਡ ਤੋਂ ਜੀ।
ਬਾਜਕ ਬਾਈ, ਇਹ ਕਿੱਥੇ ਰਹਿ ਗਿਆ ਜੀ?
ਇਹ ਬਾਈ ਬਾਦਲ ਰੋਡ ਦੇ ਉੱਪਰ ਹੀ ਹੈ।
ਬਾਦਲ ਰੋਡ ਦੇ ਉੱਪਰ। ਤੇ ਬਾਈ ਹੁਰੇ ਬਾਈ ਜੰਗ ਲੜ ਰਹੇ ਨੇ ਨਸ਼ਿਆਂ ਵਿਰੁੱਧ। ਤੇ ਉਸ ਤੋਂ ਬਾਅਦ ਗੱਲ ਕਰਦੇ ਆਪਾਂ ਬਾਈ ਹੁਰਾਂ ਨਾਲ, ਦੇਣਗੇ ਜਾਣਕਾਰੀ ਆਪਾਂ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆਪਣੇ ਲੁਧਿਆਣੇ ਜਿਹੜੀ 27 ਤਰੀਕ ਨੂੰ ਆਪਣੀ ਹੋਣ ਵਾਲੀ ਮੀਟਿੰਗ ਹੈ, ਬਾਈ ਜਗਮੀਤ ਸਿੰਘ ਜੱਗਾ ਜੀ ਉੱਥੇ ਪਹੁੰਚ ਰਹੇ ਨੇ। ਉਸ ਦੇ ਸਬੰਧ ਦੇ ਵਿੱਚ ਬਾਈ ਜੀ ਅਸੀਂ ਪ੍ਰਚਾਰ ਕਰ ਰਹੇ ਹਾਂ ਪਿੰਡਾਂ ਦੇ ਵਿੱਚ। ਇਹ ਦੁਕਾਨ ਵਾਲੇ ਮੁੰਡਿਆਂ ਕੋਲੇ ਅਸੀਂ ਜਦੋਂ ਆਏ, ਇਹਨਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ। ਇਹ ਬਜ਼ੁਰਗ ਖੜੇ ਨੇ ਆਪਣੇ, ਬਜ਼ੁਰਗਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਦਿੱਤਾ। ਇਹ ਕਹਿੰਦੇ ਬਾਈ ਜੀ, ਮੇਰੀ ਵਾਈਫ ਦੇ ਬ੍ਰੇਨ ਦੀ ਪ੍ਰੋਬਲਮ ਸੀਗੀ ਤੇ ਕੰਡੇ ਕੁ ਜਿੰਨਾ ਮਾੜਾ ਜਿਹਾ ਮਾਵਾ ਦੇ ਦਈਦਾ, ਕਹਿੰਦਾ 5-6 ਸਾਲ ਹੋ ਗਏ, ਕੋਈ ਦਵਾਈ ਦੀ ਸਾਨੂੰ ਜ਼ਰੂਰਤ ਨਹੀਂ ਪਈ। ਵਿਚਾਰਿਆਂ ਨੇ ਰੋਕ ਕੇ ਸਾਨੂੰ ਇੰਨਾ ਸਹਿਯੋਗ ਦਿੱਤਾ। ਉਹ ਕਹਿੰਦੇ ਇੱਥੇ ਵੀਡੀਓ ਬਣਾ ਕੇ ਸਾਡੀ ਪਾਓ ਤੇ 27 ਤਰੀਕ ਨੂੰ ਬਾਈ ਜੀ ਤੁਹਾਡੀ ਲੁਧਿਆਣੇ ਰੈਲੀ ਦੇ ਵਿੱਚ ਅਸੀਂ ਜ਼ਰੂਰ ਪਹੁੰਚਾਂਗੇ। ਬਾਈ ਜੀ, ਪੈਸਟੀਸਾਈਡ ਵਾਲੇ ਵਿਚਾਰੇ ਮੁੰਡੇ ਬਹੁਤ ਚੰਗੇ ਆ, ਇੱਥੇ ਦਵਾਈਆਂ ਲੈਣ ਵਾਸਤੇ ਵੀ ਆਇਆ ਕਰੋ ਬਾਈ ਜੀ। ਤੇ ਇਹਨਾਂ ਦਾ ਸਹਿਯੋਗ ਵੀ ਬਹੁਤ ਆਪਾਂ ਨੂੰ ਖਸਖਸ ਦੀ ਖੇਤੀ ਕਰਾਉਣ ਵਾਸਤੇ। ਬਾਈ ਜਗਮੀਤ ਸਿੰਘ ਜੀ ਜੱਗਾ ਆਪਣੇ ਜਿਹੜੇ ਬਾਈ ਜੀ ਇਹ ਸੰਘਰਸ਼ ਲੜ ਰਹੇ ਨੇ ਆਪਣੇ ਪੰਜਾਬ ਦੇ ਵਿੱਚ, ਬਾਈ ਜੀ ਉਹਨਾਂ ਨੂੰ ਸਾਰੇ ਸਪੋਰਟ ਕਰਿਓ ਤੇ 27 ਤਰੀਕ ਨੂੰ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।